ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਨਾ ਅੱਗੇ ਇੱਕ ਵੀਡੀਓ 'ਚ ਗੱਲ ਕਰ ਚੁੱਕੇ ਹਾਂ ਕਿ ਝੋਨੇ ਦੀ ਜਿਹੜੀ variety ਹੈ ਉਹ ਕਿਹੜੀ ਲਾਉਣੀ ਹੈ। ਖਾਸ ਤੌਰ ਤੇ ਆਪਾਂ ਗੱਲ ਕੀਤੀ ਸੀ ਜਿਹੜੀ ਤੁਹਾਡੇ ਖੇਤਾਂ 'ਚ ਝਾੜ ਦਿੰਦੀ ਉਹੀ variety ਰੱਖੋ। ਕਈ ਵੀਰਾਂ ਦੇ ਸਵਾਲ ਆ ਰਹੇ ਸੀ ਫਲਾਨੀ variety ਵਿਕੂਗੀ, ਫਲਾਨੀ ਵਿਕੂਗੀ। ਦੇਖੋ, ਤੁਹਾਡਾ ਤੁਹਾਨੂੰ ਪਤਾ ਤੁਸੀਂ ਕਿਹੜੇ ਆੜ੍ਹਤੀ ਕੋਲੇ ਜਾਂਦੇ ਹੋ, ਆੜ੍ਹਤੀਏ ਨੂੰ ਵੀ ਪਤਾ ਕਿ ਮੇਰਾ ਮਾਲ ਆ ਦੋ ਸ਼ੈਲਰ 'ਚ ਜਾਣਾ ਹੁੰਦਾ ਹੈ। ਤੁਸੀਂ ਬੈਠ ਕੇ ਪੰਜ ਬੰਦੇ ਜਾ ਕੇ ਉਹਦੇ ਨਾਲ ਗੱਲ ਕਰੋ ਕਿ ਭਾਈ ਅਸੀਂ ਆਹ ਝੋਨਾ ਲਾਉਣ ਲੱਗੇ ਹਾਂ, ਜਾਂ ਤੁਸੀਂ ਦੱਸੋ ਅਸੀਂ ਕਿਹੜਾ ਝੋਨਾ ਲਾਈਏ ਜਿਹੜਾ ਤੁਸੀਂ ਚੱਕ ਲਓਗੇ ਬਿਨਾਂ ਕੱਟ ਤੋਂ। ਤਾਂ ਆਪਸੀ ਸਹਿਮਤੀ ਕਰਕੇ ਉੱਥੇ ਤੁਸੀਂ ਇੱਕ ਝੋਨੇ ਦੀ ਕਿਸਮ ਉਹਦੀ ਲਾ ਸਕਦੇ ਹੋ, ਕਿਉਂਕਿ ਝੋਨਾ ਸ਼ੈਲਰ 'ਚ ਲੱਗਣਾ, ਸ਼ੈਲਰ ਵਾਲੇ ਨੇ ਅੱਗੇ ਸਰਕਾਰ ਨੂੰ ਚੌਲ ਦੇਣਾ ਅਤੇ ਉਹ ਜਿਹੜੀ ਕਿਸਮ ਮੰਗਦਾ ਉਹ ਲਾ ਲਈ ਤਾਂ ਠੀਕ ਹੈ। ਲੇਕਿਨ ਇੱਕ ਮਸਲਾ ਇਸ ਤੋਂ ਵੱਡਾ ਹੈ। ਉਹ ਮਸਲਾ ਇਹ ਹੈ ਕਿ ਕਿਸਾਨ ਵੀਰਾਂ ਦੇ ਇਹੋ ਜਿਹੇ ਫੋਨ ਆ ਰਹੇ ਕਿ ਯਾਰ ਆਹ ਫਲਾਨੇ ਬੀਜ ਦੀ ਬੜੀ ਮਸ਼ਹੂਰੀ ਚੱਲਦੀ ਪਈ ਆਹ ਲਾ ਲਈਏ, ਫਲਾਨੇ ਬੀਜ ਦੀ ਮਸ਼ਹੂਰੀ ਚੱਲਦੀ ਪਈ ਆਹ ਲਾ ਲਈਏ। ਪਹਿਲਾਂ ਮੈਂ ਤੁਹਾਡੇ ਤੋਂ ਇੱਕ ਸਵਾਲ ਪੁੱਛਦਾ, ਸਾਰੇ ਜਾਣੇ ਇਹ ਧਿਆਨ ਨਾਲ ਜਵਾਬ ਦਿਓ ਜੋ। ਪਿਛਲੇ ਸਾਲ ਪੰਜਾਬ ਦੇ ਵਿੱਚ ਚਾਹੇ ਕੋਈ ਮੱਝ ਵੇਚਦਾ ਹੈ, ਚਾਹੇ ਕੋਈ ਟਰੈਕਟਰ ਵੇਚਦਾ ਹੈ, ਚਾਹੇ ਕੋਈ ਜਿਹੜਾ ਹੈਗਾ ਬੀਬੀ ਟੋਟਕੇ ਦੱਸਦੀ ਹੈ, ਚਾਹੇ ਕੋਈ ਮੀਆਂ ਬੀਵੀ ਜਿਹੜਾ ਹੈਗਾ ਲੋਕਾਂ ਦਾ ਮਨੋਰੰਜਨ ਕਰਦੇ ਹੈ, ਚਾਹੇ ਕੋਈ ਪੁੱਛਾਂ ਦਿੰਦਾ ਹੈ, ਚਾਹੇ ਕੋਈ ਉਹ ਖੇਤੀ ਦੇ ਬੀਜ ਵੇਚਣ ਵਾਲਾ ਹੈਗਾ, ਅਤੇ ਚਾਹੇ ਕੋਈ ਖੇਤੀਬਾੜੀ ਦੀ ਜਿਹੜਾ ਹੈਗਾ ਜਾਣਕਾਰੀ ਦੇਣ ਵਾਲਾ ਹੈਗਾ, ਅਤੇ ਚਾਹੇ ਕੋਈ ਨੱਚਣ ਕੁੱਦਣ ਵਾਲਾ ਹੈਗਾ, ਸਾਰਿਆਂ ਨੇ ਤਿੰਨ ਚਾਰ ਝੋਨਿਆਂ ਦੀ ਲਗਾਤਾਰ ਮਸ਼ਹੂਰੀ ਕੀਤੀ ਸੀ। ਉਸ ਤੋਂ ਬਾਅਦ 'ਚ ਰਿਜ਼ਲਟ ਕੀ ਹੈ ਤੁਸੀਂ ਸਾਰੇ ਜਾਣਦੇ ਹੋ। ਜਿਹੜੇ ਜ਼ਿਮੀਂਦਾਰਾਂ ਨੇ ਲਾਏ ਸੀ ਝੋਨੇ ਉਹਦੇ ਰਿਜ਼ਲਟ ਕੀ ਹੈ ਤੁਸੀਂ ਸਾਰੇ ਜਾਣਦੇ ਹੋ। ਮੈਂ ਨਹੀਂ ਨਾਮ ਲਵਾਂਗਾ ਕਿਹਦੀ ਪ੍ਰਚਾਰ ਕੀਤਾ ਕੀ ਕੀਤਾ, ਤੁਸੀਂ ਆਪ ਦੇਖੋਗੇ ਕਿ ਕੀ ਉਹਦੇ ਝਾੜ ਆਏ ਸੀ। ਜਦੋਂ ਝਾੜ ਨਹੀਂ ਆਏ, ਕੀ ਤੁਸੀਂ ਇਹ ਜਿਹੜੇ ਪੇਜ ਜਿਹੜੇ ਚੈਨਲਾਂ ਨੇ ਪ੍ਰਚਾਰ ਕੀਤਾ ਸੀਗਾ ਉਹਨਾਂ ਨੂੰ ਰਿਪੋਰਟ ਕੀਤਾ? ਨਹੀਂ ਕੀਤਾ ਤਾਂ ਅੱਜ ਰਿਪੋਰਟ ਕਰੋ ਉਹਨਾਂ ਨੂੰ, ਤਾਂ ਕਿ ਇਹਨਾਂ ਬੰਦਿਆਂ ਨੂੰ ਘੱਟੋ ਘੱਟ ਅਕਲ ਆਵੇ ਵੀ ਤੁਸੀਂ ਕੋਈ ਸ਼ੈਂਪੂ ਵੇਚ ਲਓ, ਦੁੱਧ ਵੇਚ ਲਓ, ਚਾਹ ਵੇਚ ਲਓ, ਸਾਨੂੰ ਕੀ, ਗੱਡੀਆਂ ਵੇਚ ਲਓ, ਸਾਨੂੰ ਕੀ, ਤੁਹਾਡਾ ਕੰਮ ਕੋਈ ਹੋਰ ਹੈ। ਤੁਸੀਂ ਆ ਕੇ ਐਵੇਂ ਖੇਤੀਬਾੜੀ ਦੀਆਂ ਜਿਹੜੀਆਂ ਹੈਗੀਆਂ ਚੀਜ਼ਾਂ ਵੇਚਦੇ ਹੋ, ਮੁੜ ਕੇ ਲੋਕਾਂ ਨੂੰ ਘਾਟਾ ਪੈਂਦਾ, ਉਹਦਾ ਫਾਇਦਾ ਕੀ ਹੈ? ਮੈਂ ਤੁਹਾਨੂੰ ਇੱਥੇ ਦੱਸਣਾ ਚਾਹੁੰਦਾ ਕਿ ਇੱਥੇ ਇਹੋ ਜਿਹਾ ਇੱਕ ਬੰਦਾ ਹੈਗਾ ਜਾਂ ਇਹੋ ਜਿਹੇ ਕੋਈ ਬੰਦੇ ਨੇ ਜਿਹੜੇ ਦੋ ਦੋ ਹਜ਼ਾਰ 'ਤੇ ਵੀ ਵੀਡੀਓ ਕਰ ਦਿੰਦੇ ਆ, ਅਤੇ ਇਹੋ ਜਿਹੇ ਬੰਦੇ ਵੀ ਹੈਗੇ ਜਿਹੜੇ ਦੋ ਦੋ ਲੱਖ ਰੁਪਈਏ ਵੀ ਲੈ ਲੈਂਦੇ ਆ। ਦੋ ਹਜ਼ਾਰ ਰੁਪਏ ਵਾਲਾ ਬੰਦਾ ਕਹਿੰਦਾ ਕਿ ਜੇਕਰ ਮੈਂ ਜਿਹੜਾ ਹੈਗਾ ਮਹੀਨੇ ਦੇ ਵਿੱਚ ਜਿਹੜਾ ਪੰਜਾਹ ਕੁ ਵੀਡੀਓ ਕਰ ਦੇਵਾਂ ਤਾਂ ਮੈਨੂੰ ਲੱਖ ਰੁਪਈਆ ਬਣ ਜਾਂਦਾ। ਅਤੇ ਜੋ ਮਰਜ਼ੀ ਕਹਾ ਲਓ। ਅੱਛਾ, ਕਈ ਦੁਕਾਨਦਾਰ ਵੀ ਆ ਗਏ, ਉਹ ਵੀ ਕਹਿੰਦਾ ਆਹ variety variety ਵਧੀਆ, ਆਹ ਬੀਜ ਵਧੀਆ, ਆਹ ਵਧੀਆ। ਗਲਤੀ ਇਹ ਹੁੰਦੀ ਹੈ ਕਿ ਕਿਸਾਨ ਪਿਛਲੇ ਸਾਲ ਦਾ ਤਜਰਬਾ ਭੁੱਲ ਜਾਂਦਾ ਹੈ। ਪਿਛਲੇ ਸਾਲ ਜਿਹੜੀਆਂ ਵਰਾਇਟੀਆਂ ਸੀ ਉਹਨਾਂ ਪਿੱਛੇ ਲੱਗ ਕੇ ਲਾਈਆਂ ਸੀ, ਉਹਦੇ ਝਾੜ ਕੀ ਰਹੇ ਉਹ ਭੁੱਲ ਜਾਂਦਾ ਹੈ।
ਤਾਂ ਉਹ ਜਿਹੜਾ ਪ੍ਰਚਾਰ ਹੈਗਾ ਉਹਦੇ ਤੋਂ ਬਚੋ। ਮੈਂ ਨਹੀਂ ਕਹਿੰਦਾ ਪ੍ਰਚਾਰ ਨਹੀਂ ਕਰਨਾ ਚਾਹੀਦਾ, ਪ੍ਰਚਾਰ ਕਰੋ ਯਾਰ, ਤੁਸੀਂ ਉਹਦਾ ਪ੍ਰਚਾਰ ਕਰੋ ਜਿਹੜੀ ਤੁਸੀਂ ਆਪਦੇ ਖੇਤਾਂ 'ਚ ਲਾ ਕੇ ਦੇਖੀਏ, ਤੁਹਾਨੂੰ ਪਤਾ ਕਿ ਰਿਜ਼ਲਟ ਵਧੀਆ ਹੈਗੇ ਆ। ਕਿਉਂਕਿ ਜੇ ਕੋਈ ਸ਼ੈਂਪੂ, ਸਾਬਣ, ਤੇਲ, ਕਾਰ ਵੇਚਦਾ ਨਾ, ਉਹ 'ਚ ਕੋਈ ਗੱਲ ਨਹੀਂ, ਕਿਸੇ ਕੋਲੇ ਪੈਸੇ ਹੋਣਗੇ ਤਾਂ ਕਾਰ ਖਰੀਦ ਲੂਗਾ, ਪਰੰਤੂ ਇੱਥੇ ਕੀ ਆ, ਅਗਲੇ ਦੀ ਫਸਲ ਮਾਰ ਹੋ ਜਾਂਦੀ ਹੈ। ਇਹਦੇ ਕਰਕੇ ਪ੍ਰਚਾਰ ਕਰਨ ਵਾਲੇ ਵੀ ਧਿਆਨ ਦੇਣ ਅਤੇ ਜਿਹੜੇ ਬੰਦੇ ਉਹਨਾਂ ਦੇ ਪਿੱਛੇ ਲੱਗਦੇ ਆ ਉਹ ਤਾਂ ਆਪਣਾ ਧਿਆਨ ਦੇਣ। ਦੇਖੋ, ਗੱਲ ਇਹ ਹੈ, ਆਪਾਂ ਟਿਊਬਵੈੱਲ 'ਤੇ ਬੈਠ ਕੇ ਇੱਥੇ ਵੀਡੀਓ ਬਣਾਈ ਹੈ। ਟਿਊਬਵੈੱਲ ਦੇ ਵਿੱਚ ਮੋਟਰ ਹੈ ਕੰਪਨੀ ਦੀ, ਨਾਮ ਤਾਂ ਕੀ ਲੈਣਾ ਹੈ। ਇਹ ਜਿਹੜੀ ਮੋਟਰ ਹੈਗੀ ਹੈ, ਮੇਰੇ ਖਿਆਲ 'ਚ ਪਿਛਲੇ ਜਿਹੜਾ ਹੈਗਾ ਸਤਾਰਾਂ ਅਠਾਰਾਂ ਸਾਲ ਤੋਂ ਚੱਲ ਰਹੀ ਹੈ। ਅੱਜ ਕੋਈ ਇੱਕ ਬੰਦਾ ਆਉਂਦਾ, ਕਹਿੰਦਾ ਕਿ ਯਾਰ ਮੋਟਰ ਤਾਂ ਫਲਾਨੀ ਕੰਪਨੀ ਦੀ ਬੜੀ ਵਧੀਆ, ਬੜਾ ਧਾਰ ਮਾਰਦੀ ਪਾਣੀ ਦੀ, ਤੂੰ ਬਦਲ ਲਾ। ਕੀ ਮੈਨੂੰ ਉਹਦੇ ਪਿੱਛੇ ਲੱਗ ਕੇ ਮੋਟਰ ਬਦਲਣੀ ਚਾਹੀਦੀ ਹੈ, ਜਦੋਂ ਕਿ ਪੁਰਾਣੀ ਮੋਟਰ ਵਧੀਆ ਪਾਣੀ ਕੱਢ ਰਹੀ ਹੈ? ਤੁਸੀਂ ਮੈਨੂੰ ਕਹੋਗੇ ਬੇਵਕੂਫ ਹੈ, ਜੇ ਪੁਰਾਣੀ ਵਧੀਆ ਚੱਲੀ, ਨਵੀਂ ਬਦਲ ਕੇ ਕੀ ਕਰਨੀ ਹੈ? ਤਾਂ ਫਿਰ ਆਹ ਜਿਹੜੀ ਸਾਹਮਣੇ ਜਿਹੜੀ ਜ਼ਮੀਨ ਹੈ, ਜੇ ਮੈਂ ਇਹਦੇ ਵਿੱਚ ਪਿਛਲੇ ਦਸ ਸਾਲ ਤੋਂ ਇੱਕ ਝੋਨੇ ਦੀ ਕਿਸਮ ਲਾ ਰਿਹਾ ਅਤੇ ਝੋਨੇ ਦੀ ਕਿਸਮ ਵਧੀਆ ਝਾੜ ਦੇ ਰਹੀ ਹੈ, ਤਾਂ ਇੱਥੇ ਕੱਲ੍ਹ ਨੂੰ ਇੱਕ ਨਿੱਕਾ ਜਵਾਕ ਜਿਹਾ ਆ ਕੇ ਮੈਨੂੰ ਕਹੂਗਾ ਜਾਂ ਇੱਕ ਬੀਬੀ ਆ ਕੇ ਕਹੂਗੀ ਕਿ ਵੀ ਆਹ ਝੋਨਾ ਮੈਂ ਤਾਂ ਲਾਉਣ ਲੱਗੀ ਹੁਣ ਤੂੰ ਵੀ ਲਾ ਲਾ, ਤਾਂ ਕੀ ਮੈਨੂੰ ਬਦਲ ਦੇਣਾ ਚਾਹੀਦਾ? ਠੀਕ ਹੈ, ਨਵੀਆਂ ਕਿਸਮਾਂ ਆਉਂਦੀਆਂ ਹੈ, ਜਿਹਨੂੰ ਆਪਾਂ ਕੋਈ ਦੋ ਕਨਾਲਾਂ ਚਾਰ ਕਨਾਲਾਂ ਚਲਾ ਕੇ ਟਰਾਈ ਕਰ ਲਓ। ਆਹ ਕੀ ਗੱਲ ਕਿ ਦਸ ਕਿੱਲਿਆਂ ਦਾ ਬੀਜ ਲੈ ਲਿਆ, ਪੰਦਰਾਂ ਦਾ ਬੀਜ ਲੈ ਲਿਆ ਅਤੇ ਹੁਣ ਤੂੰ ਵੀ ਚੱਕ ਲਾ। ਭਾਈ ਮੈਂ ਤੁਹਾਨੂੰ ਜਿਹੜਾ ਹੈਗਾ, ਦੇਖੋ ਜਦੋਂ ਅਸੀਂ ਇਹੋ ਜਿਹੀ ਵੀਡੀਓ ਅਪਲੋਡ ਕਰਦੇ ਹਾਂ, ਸਾਡਾ ਵਿਰੋਧ ਵੀ ਹੁੰਦਾ ਹੈ, ਅਤੇ ਪਰੰਤੂ ਕਿਉਂਕਿ ਲੋਕਾਂ ਦੀ ਰੋਜੀ ਰੋਟੀ ਲੱਤ ਵੱਜਦੀ ਹੈ, ਹਿੰਮਤ ਕਰਕੇ ਇਸ ਤਰ੍ਹਾਂ ਦੀਆਂ ਵੀਡੀਓ ਅਪਲੋਡ ਹੁੰਦੀਆਂ, ਤੁਸੀਂ ਥੋੜ੍ਹਾ ਧਿਆਨ ਦਿਓ ਯਾਰ, ਤੁਸੀਂ ਇਹਨਾਂ ਚੀਜ਼ਾਂ ਪਿੱਛੇ ਨਾ ਲੱਗੋ। ਆਹ ਹੁਣ ਪਿਛਲੇ ਦਿਨੀ ਦੇਖੋ ਗਿੱਦੜਬਾਹੇ ਇੱਕ ਗੋਦਾਮ ਸੀਲ ਕਰਨਾ ਪੈ ਗਿਆ ਇਹਨਾਂ ਨੂੰ, ਮੇਰੇ ਖਿਆਲ 'ਚ ਇੱਕ ਕੋਈ ਲਾਇਸੈਂਸ ਵੀ ਕੈਂਸਲ ਕੀਤਾ ਇਹਨਾਂ ਨੇ। ਤਾਂ ਹਾਲਾਤ ਇਹੋ ਜਿਹੇ ਕਿਉਂ ਬਣਦੇ ਹੈ? ਹਾਲਾਤ ਇਸ ਕਰਕੇ ਬਣਦੇ ਹੈ ਕਿ ਅੱਜ ਦੇ ਚੀਜ਼ਾਂ ਇਹ ਬਣ ਗਈਆਂ ਕਿ ਕੋਈ ਵੀ ਬੰਦਾ ਤੁਹਾਨੂੰ ਕੁਛ ਕਹਿ ਦੇ, ਕੋਈ ਕਹਿੰਦਾ ਤੇਰਾ ਕੰਨ ਲੈ ਗਿਆ, ਕੰਨ ਲੈ ਗਿਆ, ਮੂਹਰੇ ਮਗਰ ਭੱਜ ਪੈਂਦੇ ਕਿ ਮੇਰਾ ਕੰਨ ਲੈ ਗਿਆ। ਕੰਨ ਨੂੰ ਕੋਈ ਹੱਥ ਹੀ ਨਹੀਂ ਮਾਰਦਾ। ਮੈਨੂੰ ਲੋੜ ਕੀ ਹੈ ਕਿਸਮ ਚੇਂਜ ਕਰਨ ਦੀ? ਮੈਂ ਕਾਹ ਤੋਂ ਕਿਸਮ ਬਦਲਾਂ? ਇਹ ਚੀਜ਼ਾਂ ਦਿਮਾਗ ਨਾਲ ਸੋਚ ਕੇ ਇਹ ਚੱਲੋ। ਇਹੀ ਮੇਰੀ ਬੇਨਤੀ ਹੈ ਕਿ ਦੇਖੋ, ਮੈਂ ਨਹੀਂ ਕਹਿੰਦਾ ਕਿਸੇ ਦੀ ਕੋਈ ਕਿਸਮ ਮਾੜੀ, ਕਿਸਮ ਨਹੀਂ ਮਾੜੀ ਹੁੰਦੀ, ਲੇਕਿਨ ਹਰ ਕਿਸਮ ਹਰ ਖੇਤ ਦੇ ਵਿੱਚ ਕਾਮਯਾਬ ਨਹੀਂ ਹੁੰਦੀ। ਤਾਂ ਇਸ ਕਰਕੇ ਜੇਕਰ ਤੁਹਾਡੇ ਖੇਤ ਦੇ ਵਿੱਚ ਕੋਈ ਕਿਸਮ ਕਾਮਯਾਬ ਹੋਣੀ ਹੈ ਤਾਂ ਉਹਨੂੰ ਮਾੜਾ ਦੋ ਕਨਾਲਾਂ ਚਾਰ ਕਨਾਲਾਂ ਲਾ ਕੇ ਦੇਖੋ, ਜੇ ਕਾਮਯਾਬ ਹੁੰਦੀ ਤਾਂ ਅਗਲੇ ਸਾਲ ਲਾ ਲਿਓ।
ਹੁਣ ਜਿਹੜੀ ਕਿਸਮ ਮਰਖਾਈ 'ਚ ਕਾਮਯਾਬ ਹੈਗੀ ਹੈ, ਉਹ ਜ਼ਰੂਰੀ ਨਹੀਂ ਹੈਗਾ ਕਿ ਮੁਕਤਸਰ 'ਚ ਕਾਮਯਾਬ ਹੋਏਗੀ, ਅਤੇ ਜਿਹੜੀ ਮੁਕਤਸਰ 'ਚ ਕਾਮਯਾਬ ਹੈਗੀ ਹੈ ਉਹ ਮਲੋਟ 'ਚ ਕਾਮਯਾਬ ਨਹੀਂ ਹੋਊਗੀ। ਤਾਂ ਇਸ ਕਰਕੇ ਆਪਣਾ ਏਰੀਏ ਦੇ ਹਿਸਾਬ ਦੇ ਨਾਲ ਚੁਣੋ। ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਲਗਾਤਾਰ ਪ੍ਰਚਾਰ ਚੱਲ ਰਿਹਾ, ਉਹਦੇ ਪਿੱਛੇ ਲੱਗ ਕੇ ਜਿਹੜਾ ਹੈਗਾ ਕਿਸਮਾਂ ਨੂੰ ਨਾ ਚੁਣੋ। ਇਹ ਤੁਹਾਡੀ ਗਲਤੀ ਹੋਏਗੀ, ਇਹ ਤੁਹਾਡਾ ਨੁਕਸਾਨ ਕਰ ਸਕਦੀ ਹੈ। ਇਹ ਸਾਡੀ ਤੁਹਾਨੂੰ ਬੇਨਤੀ ਹੈ।